ਤੇ ਗੁਰੂ ਦੀ ਖੁਸ਼ੀ ਵਾਸਤੇ ਸਿੱਖ ਆਪਣਾ ਸਿਰ ਵੀ ਭੇਟਾ ਕਰ ਦਿੰਦਾ। ਪਰ ਇਹ ਕਦਰਦਾਨਾਂ ਦੀ ਬਾਤ ਹੈ ਸਾਧ ਸੰਗਤ ਜੀ, ਕਿਉਂਕਿ ਜਿਹਨੂੰ ਕਦਰ ਹੋਵੇ ਕਿ ਸਿਰ ਹੈ ਝੂਠਾ, ਸਿਰ ਨਾ ਰਹਿਣ ਵਾਲੀ ਵਸਤੂ ਹੈ, ਇੱਕ ਦਿਨ ਖਾਕ ਦੀ ਢੇਰੀ ਬਣ ਜਾਣਾ ਹੈ। ਗੁਰੂ ਹੈ ਸਤਿਆਵਾਦੀ, ਗੁਰੂ ਜਿਹੜੀ ਵਸਤੂ ਬਖਸ਼ੇਗਾ ਸੱਤ ਵਸਤੂ ਬਖਸ਼ੇਗਾ। ਤੇ ਜੇ ਕੋਈ ਝੂਠੀ ਵਸਤੂ ਲੈ ਕੇ ਸੱਚੀ ਵਸਤੂ ਦੇ ਦੇਵੇ, ਕੌਣ ਨਹੀਂ ਲੈਣਾ ਚਾਹੁੰਦਾ? ਪਰ ਉਹਨੂੰ ਕਦਰ ਹੋਣੀ ਚਾਹੀਦੀ। ਲਿਖਿਆ ਸਾਰੇ ਬੋਲਿਆ ਕਰੋ, ਸ਼ਬਦ ਵਿੱਚ ਆਪਣੀ ਰਸਨਾ ਪਵਿੱਤਰ ਕਰਿਆ ਕਰੋ। ਸਿਰ ਦਿੱਤਿਆਂ ਪਿਆਰਾ ਮਿਲ ਜੇ ਸਸਤਾ ਜਾਣੋ, ਸਸਤਾ ਜਾਣੋ, ਦਿੱਤਿਆਂ ਪਿਆਰਾ ਮਿਲ ਜੇ ਸਸਤਾ। ਸਿਰ ਦਿੱਤਿਆਂ ਪਿਆਰਾ ਮਿਲ ਜੇ ਸਸਤਾ ਜਾਣੋ, ਸਸਤਾ। ਸਿਰ ਦਿੱਤਿਆਂ ਪਿਆਰਾ ਮਿਲ ਜੇ ਸਸਤਾ ਜਾਣੋ, ਸਸਤਾ ਜਾਣੋ। ਉਹ ਸਿਰ ਦਿੱਤਿਆਂ ਪਿਆਰਾ। ਗੁਰੂ ਜੇ ਖੁਸ਼ ਹੁੰਦਾ ਸਿਰ ਦੀ ਭੇਟਾ ਲੈ ਕੇ ਤਾਂ ਕਦਰਦਾਨਾਂ ਵਾਸਤੇ ਸਸਤਾ ਸੌਦਾ ਹੈ, ਇਹ ਵੀ ਭੇਟਾ ਹੈ। ਸੋ ਆਓ, ਗੁਰੂ ਦਾਤਾਂ ਦਾ ਮਾਲਕ ਹੈ, ਗੁਰੂ ਦਾਤਾਂ ਬਖਸ਼ਦਾ, ਫਲ ਤੇ ਫੁੱਲ ਰਾਜੇ ਦੇ ਨੇ। ਮਾਲੀ ਦਾ ਤਾਂ ਇੱਕ ਪ੍ਰੇਮ ਹੈ, ਮਾਲੀ ਦਾ ਤਾਂ ਕੁਛ ਨਹੀਂ ਹੈ। ਉਹ ਰਾਜਾ ਮਾਲੀ ਦਾ ਪ੍ਰੇਮ ਦੇਖ ਕੇ ਬੜਾ ਖੁਸ਼ ਹੁੰਦਾ, ਇਹਨੂੰ ਬਹੁਤ ਇਨਾਮ ਦਿੰਦਾ। ਇਸੇ ਤਰ੍ਹਾਂ ਉਹ ਜਿਹੜਾ ਪਰਮੇਸ਼ਰ ਹੈ ਉਹ ਰਾਜਾਨ ਰਾਜ ਹੈ, ਭਾ ਨਾਨ ਭਾਨ। ਇਹ ਜਿਹੜਾ ਸੰਸਾਰ ਹੈ ਹਰੀ ਕਾ ਬਾਗ, ਹਰ ਕਾ ਬਾਗਰਾ, ਇਹ ਦੇਖਭਾਲ ਕਰ ਰਿਹਾ ਹੈ ਵਸਤੂਆਂ ਦੀ, ਪਦਾਰਥਾਂ ਦੀ। ਉਹਦੀਆਂ ਦਿੱਤੀਆਂ ਦਾਤਾਂ ਵਿੱਚੋਂ ਜਦੋਂ ਕੌਡੀ ਭੇਟਾ ਕਰਦਾ ਹੈ ਤਾਂ ਪਰਮੇਸ਼ਰ ਖੁਸ਼ ਹੋ ਕੇ ਇਹਨੂੰ ਸਾਰੇ ਪਦਾਰਥ ਬਖਸ਼ ਦਿੰਦਾ ਹੈ, ਕਿਉਂਕਿ ਆਪਾਂ ਕਿਸੇ ਵਸਤੂ ਦੇ ਮਾਲਕ ਨਹੀਂ ਹਾਂ।
ਭਾਈ ਗੁਰਦਾਸ ਕਹਿੰਦੇ ਗੁਰੂ ਦਾ ਉਪਦੇਸ਼ ਲੈ ਕੇ ਜਿੰਨਾ ਚਿਰ ਕਮਾਈ ਨਹੀਂ ਕਰਦੇ, ਉਹਨਾਂ ਚਿਰ ਪਰਮੇਸ਼ਰ ਦੇ ਦੇਸ਼ ਨਹੀਂ ਜਾ ਸਕਦਾ, ਜਾਇਆ ਜਾ ਸਕਦਾ। ਜਿਵੇਂ ਤੂੰ ਗੱਲਾਂ ਕੀਤੀਆਂ ਤੇ ਮੰਜ਼ਿਲ ਤੇਰੀ ਚੱਲ ਖੱਬੇ ਪਾਸੇ ਮੁੜੇਗਾ ਨਾ, ਉੱਥੇ ਮਿਲ ਕੇ ਆਉਣਾ।
ਗੱਡੀ ਕਹਾਂ ਕਰ ਲੈ ਤੂੰ ਕਹੇ ਗੱਡੀ ਕਹਾਂ ਕਰਾਣੀ ਯਾਰ।
ਜਾਂਦੇ ਨੇ ਨਾ, ਉਹ ਉੱਥੇ ਕੰਨਾਂ 'ਚ ਆਪਾਂ ਵੱਜਦਾ ਉਹਨਾਂ ਨੂੰ। ਜਿਵੇਂ ਕੱਪੜਾ ਧੋਤਾ ਹੋਵੇ ਤੇ ਲਾਹ ਕੇ ਲਲਾਰੀ ਨੂੰ ਫੜਾ ਦਿਓ, ਸਕੂਨ ਸਾਰੀ ਉਮਰ ਦਾ। ਭਾਈ ਲਾਲੋ ਦੇ ਘਰ ਗਏ ਜਦੋਂ ਸਤਿਗੁਰੂ ਨਾ ਕਰੋ। ਮਹਾਰਾਜ ਕਹਿੰਦੇ ਕਿੱਲਾ ਵੀ ਤਾਂ ਘਟਦਾ ਜੇ ਤੈਨੂੰ ਲਿਆ ਕੇ ਕੋਈ ਲੱਕੜ ਦਿੰਦਾ। ਤੂੰ ਮਨ ਗੁਰੂ ਨੂੰ ਸੌਂਪ ਦੇ, ਫਿਰ ਜੇ ਗੱਲ ਹੈ ਚਾੜ ਦੇਣਗੇ ਬੁੜਾ ਹੈ। ਹੁਣ ਤੂੰ ਮੱਤ ਤਾਂ ਛੱਡਦਾ ਨਹੀਂ ਆਪਣੀ, ਤੂੰ ਕਹਿੰਦਾ ਮੈਨੂੰ ਸ਼ਰਾਬ ਹੀ ਨਹੀਂ ਛੱਡਿਆ ਜਾਂਦਾ। ਕਈ ਤਮਾਕੂ ਦੀਆਂ ਪੁੜੀਆਂ ਬਾਹਰ ਰੱਖ ਕੇ ਆਏ ਨੇ, ਤੈਨੂੰ ਉਹ ਨਹੀਂ ਪਤਾ ਮੈਂ ਜਾਣਾ ਵੀ ਇਹ ਦੁਨੀਆ ਤੋਂ। ਜੇ ਗੁਰੂ ਕੋਲ ਆਉਣਾ ਪਾਪ ਹੈ ਤਮਾਕੂ ਲੈ ਕੇ, ਤੇ ਰੱਬ ਤਾਂ ਸਾਰਿਆਂ ਥਾਂ ਤੇ ਹੀ ਕਿੱਥੇ ਲੁਕੋ ਕੇ ਆਇਆ, ਉੱਥੇ ਵੀ ਦੇਖਦਾ ਵੀ ਕਿੱਥੇ ਧਰ ਚੱਲਿਆ ਝਾੜੀ, ਆਉਂਦਾ ਫੇਰ ਚੱਕ ਲਾਂਗਾ। ਦੇਖ ਲਓ ਮਨ ਕਿੱਡਾ ਚਲਾ ਕੇ ਵੀ ਇੱਥੇ ਕਿਹੜਾ ਪਤਾ ਲੱਗਣਾ, ਉਹ ਤਾਂ ਤੈਨੂੰ ਜਰਰੇ ਜਰਰੇ ਵਿੱਚ ਦੇਖਦਾ। ਇਸ ਕਰਕੇ ਭਾਈ ਭਾਈ ਲਾਲੋ ਉਹ ਜੇ ਫਿਰ
Play by U S B drive.
Lalo ਉਹ ਜੇ ਫਿਰ ਮਨ ਸਵਾਰਨਾ ਫਿਰ ਗੁਰੂ ਨੂੰ ਦੇ ਦੇ, ਘਟਦ ਨਹੀਂ ਕਿ ਤੇਰਾ ਮਨ। ਮਨ ਵੇਚੈ ਸਤਿਗੁਰੂ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ।
F M mode.
ਜਾਣਾ ਨਹੀਂ ਬੱਚੇ, ਰੁਕ ਜਾਓ, ਜਾਣਾ ਨਹੀਂ। ਪਿੱਛੇ ਹੋ ਜਾ, ਸੁਣਦਾ ਹੀ ਨਹੀਂ ਉਹ।
ਖੜੀ ਹੋ ਜਾ ਪੁੱਤ, ਖੜੀ ਹੋ ਜਾ। ਜੀ ਜਵਾਕ। ਚੱਲ।
ਉਧਰ ਹੀ ਨੇ।
ਆਪਣਾ ਆ ਕੇਕ ਚੱਕ ਲਈ ਵੀਰ ਵੀਰ ਮਾੜੇ ਅੱਗੇ ਰੱਖੋ ਮਗਰ ਸਾਰਾ ਚੱਕ ਲਿਓ ਤੇ ਲੰਬਾ ਨਾ ਜੇ ਹੱਥ 'ਚ ਰੱਖੋ।
ਇੱਧਰ ਫੋਟੋ ਕਢਾ ਲਓ ਕੇਕ ਨਾਲ ਤੁਸੀਂ ਵੀ ਨਾਲ। ਆਪਾਂ ਹੈਂਡ ਓਵਰ ਕਰ।
ਮਹਾਰਾਜ ਜੀ ਬਾਬਾ ਲਾ ਦੇ, ਤੂੰ ਵੀ ਕਰਦਾ। ਕੱਟ ਕੱਟ ਕੇ ਬਣਾਉਣਾ। ਕਿਤੇ ਵੀ ਲਾ ਦੋ ਮਹਾਰਾਜ। ਬੋਲੇ ਸੋ ਨਿਹਾਲ। ਪੰਜ ਛੱਡ ਦੋ ਜੀ, ਪੰਜ। ਸੋ ਨਿਹਾਲ। ਸਾਰਿਆਂ ਦੀ ਸਿਰ ਤੇ ਮਹਾਰਾਜ।
ਕਰੀਏ ਆ ਫੜਾਓ ਹਾਲ। ਆ ਨਾਲ ਦੀ ਨਾਲ ਡੱਬੇ ਦੇ ਚਲੋ। ਆ ਨਾਲ ਲੱਖਾ ਬਾਬਾ ਜੀ, ਆ ਪੰਜੇ। ਨਹੀਂ ਨਹੀਂ ਬਾਬਾ ਜੀ।
ਕਰੋ ਬਾਈ।
ਸੰਗਤ ਸਾਰੀ ਇੱਧਰ ਆ ਜਾਓ, ਅੰਦਰ ਅੰਦਰ ਹੀ ਆਓ ਭਾਈ, ਅੰਦਰ ਹੀ ਆਓ, ਇੱਥੇ ਰਸਤਾ ਬੰਦ ਹੋ ਗਿਆ।
ਇਹ ਭੀੜ ਹੋ ਜੂਗੀ।